ਲਾਇਨਜ਼ ਇੰਟਰਨੈਸ਼ਨਲ ਤਿੰਨ ਸੌ ਇੱਕੀ ਡੀ ਦੇ district governor lion ਵੀ ਐਮ ਗੋਇਲ ਐਮਜੇਐਫ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡਿਸਟ੍ਰਿਕਟ ਚੇਅਰਮੈਨ ਲਾਇਨ ਗੁਰਦੀਪ ਸਿੰਘ ਕੰਗ ਐਮਜੇਐਫ ਨੇ ਅੱਜ ਵਾਤਾਵਰਣ ਸੁਰੱਖਿਆ ਦਾ ਸੁਨੇਹਾ ਦਿੰਦੇ ਹੋਏ ਵਾਤਾਵਰਣ ਪ੍ਰੇਮੀਆਂ ਨੂੰ ਬੂਟੇ ਵੰਡੇ। ਇਸ ਦੌਰਾਨ ਏਡੀਸੀ ਕਮ ਨਗਰ ਨਿਗਮ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਨੇ ਆਪਣੇ ਸੰਬੋਧਨ ਵਿੱਚ ਗੁਰਦੀਪ ਸਿੰਘ ਕੰਗ ਦੇ ਯਤਨਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਵਾਤਾਵਰਣ ਸੁਰੱਖਿਆ ਲਈ ਬੂਟੇ ਲਗਾਉਣਾ ਬਹੁਤ ਜ਼ਰੂਰੀ ਹੈ। ਏਡੀਸੀ ਡਾਕਟਰ ਗੁਪਤਾ ਨੇ ਅਪੀਲ ਕੀਤੀ ਕਿ ਲਗਾਏ ਜਾਣ ਵਾਲੇ ਬੂਟਿਆਂ ਦੀ ਦਰਖਤ ਬਣਨ ਤੱਕ ਚੰਗੀ ਦੇਖਭਾਲ ਕੀਤੀ ਜਾਵੇ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਨਗਰ ਨਿਗਮ ਫਗਵਾੜਾ ਵੱਲੋਂ ਇਕੱਤੀ ਜੁਲਾਈ ਤੱਕ ਸਫਾਈ ਅਪਣਾਓ ਬਿਮਾਰੀ ਭਜਾਓ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਇਹ ਮੁਹਿੰਮ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਬੋਲਦਿਆਂ ਲਾਇਨ ਗੁਰਦੀਪ ਸਿੰਘ ਕੰਗ ਨੇ ਕਿਹਾ ਕਿ ਵਾਤਾਵਰਣ ਦੀ ਸੁਰੱਖਿਆ ਸਾਡੇ ਸਾਰਿਆਂ ਦਾ ਮੁੱਢਲਾ ਫਰਜ਼ ਹੈ, ਕਿਉਂਕਿ ਧਰਤੀ ਤੇ ਜੀਵਨ ਉਦੋਂ ਤੱਕ ਹੀ ਸੁਰੱਖਿਅਤ ਹੈ ਜਦੋਂ ਤੱਕ ਕੁਦਰਤੀ ਸਰੋਤ ਲੋੜੀਂਦੀ ਮਾਤਰਾ ਵਿੱਚ ਉਪਲਬਧ ਰਹਿਣਗੇ। ਇਸ ਮੌਕੇ ਸਮਾਜ ਸੇਵਿਕਾ ਐਡਵੋਕੇਟ ਅਨੂ ਸ਼ਰਮਾ, ਧਰਮਪਾਲ ਨਿਸ਼ਚਲ, ਐਸਪੀ ਬਸਰਾ, ਦਿਨੇਸ਼ ਖਰਬੰਦਾ, ਸੁਖਬੀਰ ਕਿਨੜਾ, ਰਮੇਸ਼ ਸਿੰਗਾਰੀ, ਵਿੱਕੀ ਚੁੰਬਲ ਆਦਿ ਹਾਜ਼ਰ ਸਨ।
ਅੱਜ ਲਾਇਨਸ ਕਲੱਬ ਇੰਟਰਨੈਸ਼ਨਲ ਫਗਵਾੜਾ ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਗੁਰਦੀਪ ਕੰਗ ਜੀ ਆ ਸਾਡੇ ਸਮਾਜ ਸੇਵੀ, ਉਹਨਾਂ ਵੱਲੋਂ ਜਿਹੜਾ ਬੂਟਿਆਂ ਦਾ ਇਹ ਲੰਗਰ ਆ ਪਰਿਆਵਰਨ ਦਿਵਸ ਤੇ ਲਵਾਇਆ ਗਿਆ ਵਾ। ਮੈਂ ਇਹਨਾਂ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਹ ਸਮੇਂ-ਸਮੇਂ ਤੇ ਇਦਾਂ ਦੇ ਜਿਹੜੇ ਉਪਰਾਲੇ ਆ ਸਮਾਜ ਸੇਵਾ ਦੇ ਔਰ ਸ਼ਹਿਰ ਦੀ ਬਿਹਤਰੀ ਲਈ ਕਰਦੇ ਰਹਿੰਦੇ ਆ, ਔਰ ਮੈਂ ਪ੍ਰਮਾਤਮਾ ਅੱਗੇ ਇਹ ਅਰਾ- ਅਰਦਾਸ ਕਰਦਾ ਕਿ ਇਹਨਾਂ ਨੂੰ ਇਦਾਂ ਹੀ ਬਲ ਬਖਸ਼ਦਾ ਰਹਿ ਬਖਸ਼ਦੇ ਰਹਿਣ ਔਰ ਇਹਨਾਂ ਦੀ ਟੀਮ ਜਿਹੜੀ ਆ ਇਦਾਂ ਇਹਨਾਂ ਦਾ ਸਾਥ ਦਿੰਦੇ ਰਹਿਣ। ਧੰਨਵਾਦ ਜੀ।
ਨਗਰ ਨਿਗਮ ਫਗਵਾੜਾ ਦੇ ਸਫਾਈ ਅਪਣਾਓ ਬਿਮਾਰੀ ਭ- ਭਗਾਓ ਕੈਂਪੇਨ ਦੇ ਅੰਦਰ ਅੱਜ ਲਾਇਨਸ ਕਲੱਬ ਇੰਟਰਨੈਸ਼ਨਲ ਫਗਵਾੜਾ ਵੱਲੋਂ ਬਹੁਤ ਵੱਡੀ ਪਹਿਲ ਕੀਤੀ ਗਈ ਹੈ। ਇਹਨਾਂ ਵੱਲੋਂ ਬੂਟਿਆਂ ਦਾ ਲੰਗਰ ਲਾਇਆ ਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਦੇਸੀ ਬਰੀਡਾਂ ਦੇ ਬੂਟੇ, ਜਿਵੇਂ ਕਿ ਅੰਬ, ਅ, ਗੁਆਵਾ, ਨੀਮ, ਇੱਦਾਂ ਦੇ ਬੂਟੇ ਇਹ ਲੋਕਾਂ ਨੂੰ ਦੇ ਰਹੇ ਨੇ ਅਤੇ ਪ੍ਰਮੋਟ ਕਰ ਰਹੇ ਹੈ ਕਿ ਲੋਕੀ ਵੀ ਆਪਣੇ ਘਰ ਦੇ ਵਿੱਚ ਪਲਾਂਟੇਸ਼ਨ ਕਰਨ, ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਹੈ ਤੇ ਬਹੁਤ ਬਹੁਤ ਸ਼ੁਕਰੀਆ।
ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਸ਼ਹਿਰ ਦੇ ਹਰਮਨ ਪਿਆਰੇ ਸਮਾਜ ਸੇਵਕ ਲਾਇਨ ਗੁਰਦੀਪ ਸਿੰਘ ਕੰਗ ਨੇ ਮਿਊਨਿਸਪਲ ਕਾਰਪੋਰੇਸ਼ਨ ਕਾਰਪੋਰੇਸ਼ਨ ਫਗਵਾੜਾ ਦੇ ਮੈਡਮ ਪੂਜਾ ਆਈਈਸੀ ਹੈੱਡ ਦੇ ਸਹਿਯੋਗ ਦੇ ਨਾਲ ਟਰੀ ਪਲਾਂਟੇਸ਼ਨ ਦੀ ਸਾਵਨ ਮਹੀਨੇ ਦੇ ਵਿੱਚ ਸ਼ੁਰੂਆਤ ਕੀਤੀ ਹੈ। ਇਹ ਉਪਰਾਲਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਕੀਤਾ ਜਾਏਗਾ ਔਰ ਮੈਨੂੰ ਉਮੀਦ ਹੈ ਕਿ ਕੰਗ ਸਾਹਿਬ ਇੱਕ ਵਾਰ ਨਹੀਂ, ਕਈ ਵਾਰੀ ਸਾਵਨ ਦੇ ਮਹੀਨਿਆਂ 'ਚ ਬੂਟੇ ਵੰਡਣ ਦਾ ਪ੍ਰੋਜੈਕਟ ਕਰਨਗੇ। ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਮੈਡਮ ਅਨੂ ਸ਼ਰਮਾ ਜੀ ਦਾ, ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ, ਮੈਡਮ ਪੂਜਾ ਦਾ, ਮਿਊਨਿਸਪਲ ਕਾਰਪੋਰੇਸ਼ਨ ਤੋਂ ਆਏ ਨੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। Thank you very much.